ਆ ਲਖਵੀਰ, ਆ ਤੇਰਾ ਆ ਵੀ ਖਾ ਗਿਆ ਉਹ ਰੋਜ਼। ਆ ਦੇਖ ਟੂਸਾ ਅੰਬ ਖਾਧਾ ਵੀ ਪਤੰਦਰ ਨੇ, ਉਹ ਜਿਹੜਾ ਟੂਸਾ ਜਮਾਂ ਸਿੱਧਾ ਸੀਗਾ ਬਾਈ, ਆ ਖਾ ਗਿਆ ਟੂਸਾ ਲੈ।
ਚੱਲ ਕੋਈ ਨਾ, ਇੱਥੇ ਕੁਛ ਲਾ ਦਾਂਗੇ ਫਿਰ।
ਨਹੀਂ ਨਹੀਂ, ਖਬਰਾਂ ਚੱਲ ਹੀ ਪਵੇ।
ਚੱਲ ਪੈਣਾ, ਉਰਲਾ ਪਾਸਾ ਹੈਗਾ।
ਤੇ ਪਾਣੀ ਬਾਈ ਕੱਲ੍ਹ ਨਾਲੋਂ ਤਾਂ ਘਟਿਆ ਕੁਛ। ਆ ਦੇ ਖਾਰ ਪੈ ਗਈ ਐ, ਇਧਰੋਂ ਇੰਨੀ ਸਪੀਡ ਨਾਲ ਪਾਣੀ ਜਾਂਦਾ ਸੀਗਾ।
ਆਪਾਂ ਨਿਸ਼ਾਨੀ ਲਾ ਕੇ ਚੱਲਦੇ ਆਂ।
ਹਾਂ, ਨਿਸ਼ਾਨੀ ਲਾ ਦੇ ਇਹਦੀ ਹਾਂ, ਇਹ ਆ ਲੈਵਲ ਸਾਡਾ।
ਇੱਥੇ ਲਾ ਦਾਂ?
ਚੁੰਨੀ ਲਿਬੜੀ ਜਾਂਦੀ ਹੈ ਤੇਰੀ।
ਚੱਕਦੀ ਆ। ਹਜੇ ਕਈ ਭਰਾ ਕਹਿ ਦਿੰਦੇ ਆ, ਜਦੋਂ ਕੰਮ ਕਰਦੀ ਆ ਉਦੋਂ ਵੀ ਚੁੰਨੀ ਲਿਆ ਕਰ।
ਇਹ ਲੈ। ਹਾਂ ਬਾਈ, ਫਿਰ ਕੰਮ 'ਚ ਨਾ ਲੋਟ ਨਹੀਂ ਆਉਂਦੀ ਚੁੰਨੀ।
ਨਹੀਂ ਲੋਟ ਆਉਂਦੀ। ਖੇਤ 'ਚ ਨਹੀਂ, ਘਰੇ ਤਾਂ ਹਜੇ ਬੰਦਾ ਲੈ ਵੀ ਲੈਂਦਾ।
ਹੁਣ ਕੋਈ ਪੱਠੇ ਵੱਢਣੇ ਆ, ਕੋਈ ਉਵੇਂ ਸਬਜ਼ੀ ਲਾਉਣੇ ਆ, ਕੁਛ ਕਈ ਕਸਗਾ ਚਲਾਉਣੇ ਆ, ਤੇ ਫਿਰ ਉਵੇਂ ਚੁੰਨੀ ਲੋਟ ਕਰਨ 'ਚ ਹੀ ਰਹਿੰਦਾ ਬੰਦਾ।
ਇੱਥੇ ਲਾਵਾਂ?
ਹਾਂ, ਇੱਕ ਇੱਥੇ ਲਾ ਦੇ, ਉਹ ਗਾਂਹ ਗਾਂਹ ਲਾ ਦੇ, ਇੱਥੇ ਲਾ ਦੇ।
ਇੱਥੇ ਫਿਰ ਆਏ ਕਿ ਫਿਰ ਕੋਈ ਚੀਜ਼। ਇੱਥੇ ਲਾਉਣੇ ਆ ਮੋੜ ਕੋਲ।
ਸੁਬਾਹ ਨੂੰ ਲੱਗ ਜੂ ਪਤਾ ਫਿਰ।
ਸੁਬਾਹ ਨੂੰ ਦੇਖਦੇ ਹਾਂ ਕਿੰਨਾ ਕੁ ਘਟਦਾ ਇਹ।
ਹਾਂ, ਊਂ ਤਾਂ ਘਟਿਆ ਵਾ। ਕੱਲ੍ਹ ਸ਼ਾਮ ਨੂੰ ਆਏ ਸੀਗੇ, ਉਦੋਂ ਆਹ ਪਹੀ ਤੇ ਪਾਣੀ ਸੀਗਾ। ਫਰਕ ਤਾਂ ਪਿਆ ਵਾ।
ਚੱਲੀਏ?
ਹਾਂਜੀ ਹਾਂ।
ਚਲੋ ਤੇ।